ਪੰਜਾਬੀਓ, ਸਾਵਧਾਨ ਹੋ ਜਾਓ ਕਿਉਂਕਿ ਪੰਜਾਬ ਦੇ ਵਿੱਚ ਕਹਿਰ ਵਰ੍ਹਾ ਦੇਣ ਵਾਲੀ ਗਰਮੀ ਪੈ ਰਹੀ ਹੈ। ਜੀ ਹਾਂ, ਪੰਜਾਬ ਦੇ ਵਿੱਚ ਹਲੇ ਵੀ ਰੈੱਡ ਅਲਰਟ ਜਾਰੀ ਹੋ ਚੁੱਕਿਆ ਹੈ। ਫਿਲਹਾਲ ਦੱਸਿਆ ਜਾਂਦਾ ਕਿ ਉਨੱਤੀ ਮਈ ਤੱਕ, ਯਾਨੀ ਕਿ ਕੱਲ੍ਹ ਤੱਕ ਪੰਜਾਬ ਦੇ ਵਿੱਚ ਅੱਗ ਝੁਲਸਾ ਦੇਣ ਵਾਲੀ ਕਹਿ ਸਕਦੇ ਹਾਂ ਗਰਮੀ ਪੈਣ ਵਾਲੀ ਹੈ। ਅੱਗ ਵਰੇਗੀ ਆਸਮਾਨ ਦੇ ਉੱਤੋਂ। ਦੱਸਿਆ ਜਾਂਦਾ ਹੈ ਕਿ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ ਤੇ ਇਸ ਅਲਰਟ ਦੇ ਵਿਚਾਲੇ ਫਿਲਹਾਲ ਸਭ ਤੋਂ ਵੱਡੀ ਜਾਣਕਾਰੀ ਕਹਿ ਸਕਦੇ ਹਾਂ ਜੋ ਤੁਹਾਡੀ ਸਕਰੀਨ ਦੇ ਉੱਤੇ ਅਸੀਂ ਸਾਂਝੀ ਕਰਨ ਜਾ ਰਹੇ ਹਾਂ। ਦੱਸਿਆ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਹਾਲੇ ਮੌਸਮ ਹੋਰ ਜ਼ਿਆਦਾ ਗਰਮੀ ਵਰਾਏਗਾ, ਹੋਰ ਜ਼ਿਆਦਾ ਅੱਗ ਵਰਾਏਗਾ ਆਸਮਾਨ ਦੇ ਉੱਤੋਂ। ਫਿਲਹਾਲ ਦੱਸਿਆ ਜਾਂਦਾ ਹੈ ਕਿ ਬੀਤੇ ਕੱਲ੍ਹ, ਯਾਨੀ ਕਿ ਸੋਮਵਾਰ ਵਾਲੇ ਦਿਨ, ਬਠਿੰਡਾ ਦੇ ਤਾਪਮਾਨ ਦੀ ਜੇਕਰ ਗੱਲ ਕਰੀਏ ਤਾਂ ਅੜਤਾਲੀ ਪੁਆਇੰਟ ਚਾਰ ਡਿਗਰੀ ਤੇ ਪਹੁੰਚ ਗਿਆ ਹੈ। ਜੀ ਹਾਂ, ਅੜਤਾਲੀ ਪੁਆਇੰਟ ਚਾਰ ਡਿਗਰੀ ਤੇ ਜਾ ਪਿਆ ਬਠਿੰਡਾ ਦਾ ਤਾਪਮਾਨ ਹੈ। ਫਿਲਹਾਲ ਪੰਜਾਬ ਦੇ ਵਿੱਚ ਗਰਮੀ ਵੱਧਦੀ ਤੁਰੀ ਜਾਂਦੀ ਹੈ। ਇਸ ਵੱਧਦੀ ਗਰਮੀ ਦੇ ਵਿਚਾਲੇ ਫਿਲਹਾਲ ਸਭ ਤੋਂ ਵੱਡੀ ਖਬਰ ਤੁਹਾਡੀ ਸਕਰੀਨ ਦੇ ਉੱਤੇ ਅਸੀਂ ਸਾਂਝੀ ਕਰ ਰਹੇ ਹਾਂ। ਦੱਸਿਆ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਮੌਸਮ ਵਿਭਾਗ ਨੇ ਇੱਕ ਵਾਰ ਫਿਰ ਤੋਂ ਰੈੱਡ ਅਲਰਟ ਜਾਰੀ ਕਰ ਦਿੱਤਾ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਹਲੇ ਪੰਜਾਬ ਦੇ ਵਿੱਚ ਹੋਰ ਜ਼ਿਆਦਾ, ਇਸ ਤੋਂ ਵੀ ਵੱਧ ਗਰਮੀ ਪਵੇਗੀ। ਪੰਜਾਬੀਆਂ ਨੂੰ ਹਲੇ ਹੋਰ ਜ਼ਿਆਦਾ ਗਰਮੀ ਦਾ ਅਹਿਸਾਸ ਕਰਨਾ ਪਵੇਗਾ। ਫਿਲਹਾਲ ਸਭ ਤੋਂ ਕਹਿ ਸਕਦੇ ਹੋ ਅਹਿਮ ਜਾਣਕਾਰੀ ਤੁਹਾਡੀ ਸਕਰੀਨ ਦੇ ਉੱਤੇ ਸਾਂਝੀ ਕਰ ਰਹੇ ਹਾਂ। ਦੱਸਿਆ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਗਰਮੀ ਨੇ ਪਿਛਲੇ ਛਿਆਲੀ ਸਾਲ ਦਾ ਰਿਕਾਰਡ ਤੋੜ ਦਿੱਤਾ ਹੈ। ਜੀ ਹਾਂ, ਪੰਜਾਬ ਦੇ ਵਿੱਚ ਪੈ ਰਹੀ ਗਰਮੀ ਨੇ ਪਿਛਲੇ ਛਿਆਲੀ ਸਾਲ ਦਾ ਰਿਕਾਰਡ ਤੋੜ ਕੇ ਰੱਖ ਦਿੱਤਾ ਹੈ। ਫਿਲਹਾਲ ਦੱਸਿਆ ਜਾਂਦਾ ਹੈ ਕਿ ਅੱਜ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਦੋਂ ਤਾਪਮਾਨ ਵਧਿਆ ਸੀ ਤਾਂ ਛਿਆਲੀ ਸਾਲ ਤੋਂ ਬਾਅਦ ਅੱਜ ਇੱਕ ਵਾਰ ਫਿਰ ਤੋਂ ਤਾਪਮਾਨ ਅੜਤਾਲੀ ਪੁਆਇੰਟ ਚਾਰ ਡਿਗਰੀ ਤੇ ਪਹੁੰਚ ਗਿਆ। ਜੇਕਰ ਦੇਸ਼ ਭਰ ਦੀ ਗੱਲ ਕਰੀਏ ਜਾਂ ਗੁਆਂਢੀ ਸੂਬੇ ਦੀ ਜੇਕਰ ਗੱਲ ਕਰੀਏ ਕਰ ਲਈਏ ਤਾਂ ਉੱਥੇ ਹਿਸਾਰ ਦੇ ਵਿੱਚ ਜੋ ਤਾਪਮਾਨ ਹੈ ਅੜਤਾਲੀ ਪੁਆਇੰਟ ਅੱਠ ਡਿਗਰੀ ਦਰਜ ਕੀਤਾ ਗਿਆ ਸੀ, ਜਦੋਂ ਦੱਸਿਆ ਜਾਂਦਾ ਕਿ ਸਰਸਾ ਚ ਉਣੰਜਾ ਪੁਆਇੰਟ ਸੱਤ ਡਿਗਰੀ ਰਿਹਾ। ਫਿਲਹਾਲ ਸਭ ਤੋਂ ਵੱਧ ਇਸ ਵੇਲੇ ਗਰਮੀ ਪੰਜਾਬ ਦੇ ਵਿੱਚ ਪੈ ਰਹੀ ਹੈ, ਜਿੱਥੇ ਬਠਿੰਡਾ ਦੇ ਵਿੱਚ ਬੀਤੇ ਕੱਲ੍ਹ ਅੜਤਾਲੀ ਪੁਆਇੰਟ ਚਾਰ ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਦੱਸਿਆ ਜਾਂਦਾ ਕਿ ਇੱਕੀ ਮਈ ਉੱਨੀ ਸੌ ਅਠੱਤਰ ਨੂੰ ਇਸ ਤੋਂ ਪਹਿਲਾਂ ਤਾਪਮਾਨ ਜ਼ੀਰੋ ਪੁਆਇੰਟ ਸੱਤ ਡਿਗਰੀ ਵੱਧ ਦਰਜ ਕੀਤਾ ਗਿਆ ਸੀ, ਜਦਕਿ ਹਰਿਆਣਾ ਦੇ ਸਿਰਸਾ ਦੇ ਵਿੱਚ।